ਅਮਰੀਕਾ ਦੇ ਸਕੂਲਾਂ ਤੇ ਕਾਲਜਾਂ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੱਡਾ ਫੈਸਲਾ। ਡੋਨਲਡ ਟਰੰਪ ਨੇ ਅਹਿਮ ਕਾਗਜ਼ਾਂ ਦੇ ਦਸਤਖਤ ਕੀਤੇ ਨੇ। ਦੱਸ ਦਈਏ ਕਿ ਜਿੱਥੇ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਬਣੇ ਡੋਨਲਡ ਟਰੰਪ ਦੇ ਵੱਲੋਂ ਅਹਿਮ ਫੈਸਲੇ ਲਏ ਜਾ ਰਹੇ ਨੇ, ਉੱਥੇ ਹੀ ਹੁਣ ਕਾਲਜਾਂ ਨੂੰ ਲੈ ਕੇ, ਕਾਲਜਾਂ ਤੇ ਸਕੂਲਾਂ ਨੂੰ ਲੈ ਕੇ ਡੋਨਲਡ ਟਰੰਪ ਦਾ ਅਹਿਮ ਫੈਸਲਾ ਹੈ, ਜਿੱਥੇ ਹੁਣ ਜਿਹੜੇ ਵਿਦੇਸ਼ਾਂ ਤੋਂ ਕਾਲਜਾਂ ਨੂੰ ਫੰਡਿੰਗ ਹੁੰਦੀ ਸੀ, ਉਸ ਦੀ ਜਾਣਕਾਰੀ ਜੋ ਹੈ ਉਹ ਹੁਣ ਹੋਰ ਨਿਗਰਾਨੀ ਜੋ ਹੈ ਕੀਤੀ ਜਾਵੇਗੀ। ਦੱਸ ਦਈਏ ਕਿ ਇੱਕ ਸੰਘੀ ਕਾਨੂੰਨ ਜੋ ਹੈ ਉਹ ਅਮਰੀਕਾ ਦੇ ਵਿੱਚ ਹੈ, ਜਿਸ ਤਹਿਤ ਕਾਲਜਾਂ ਤੇ ਸਕੂਲਾਂ ਨੂੰ ਹੋਣ ਵਾਲੀ ਵਿਦੇਸ਼ੀ ਫੰਡਿੰਗ ਦੀ ਜੋ ਜਾਣਕਾਰੀ ਹੈ ਉਹ ਦਿੱਤੀ ਜਾਂਦੀ ਹੈ, ਤੇ ਹੁਣ ਇਸ ਸੰਘੀ ਕਾਨੂੰਨ ਦੀ ਸਖਤੀ ਦੇ ਨਾਲ ਪਾਲਣਾ ਕਰਨ ਦੇ ਆਦੇਸ਼ ਜੋ ਨੇ ਉਹ ਡੋਨਲਡ ਟਰੰਪ ਦੇ ਵੱਲੋਂ ਦੇ ਦਿੱਤੇ ਗਏ। ਦੱਸ ਦਈਏ ਕਿ ਅਮਰੀਕਾ ਦੇ ਵਿੱਚ ਇੱਕ ਸੰਘੀ ਕਾਨੂੰਨ ਹੈ, ਜਿਸ ਵਿੱਚ ਸਕੂਲਾਂ ਤੇ ਕਾਲਜਾਂ ਨੂੰ ਜੋ ਹੈ ਵਿਦੇਸ਼ਾਂ ਤੋਂ ਜੋ ਫੰਡਿੰਗ ਹੁੰਦੀ ਹੈ ਉਸ ਬਾਰੇ ਜਾਣਕਾਰੀ ਦੇਣੀ ਪੈਂਦੀ ਹੈ ਇਸ ਸੰਘੀ ਕਾਨੂੰਨ ਦੇ ਤਹਿਤ, ਅਤੇ ਢਾਈ ਲੱਖ ਤੋਂ ਵੱਧ ਦੀ ਵਿਦੇਸ਼ੀ ਫੰਡਿੰਗ ਹੋਣ ਤੇ ਸਰਕਾਰ ਨੂੰ ਵੀ ਜੋ ਹੈ ਇਸ ਬਾਬਤ ਜਾਣਕਾਰੀ ਜੋ ਹੈ ਉਹ ਦੇਣੀ ਪੈਂਦੀ ਹੈ। ਤੇ ਹੁਣ ਸਰਕਾਰ ਦੇ ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ ਹੈ, ਜਿਸ ਵਿੱਚ ਇਹ ਕਿਹਾ ਗਿਆ ਹੈ ਕਿ ਹੁਣ ਜੋ ਵਿਦੇਸ਼ੀ ਫੰਡਿੰਗ ਕਾਲਜਾਂ ਨੂੰ ਹੋਵੇਗੀ, ਉਸ ਦੀ ਸਖਤੀ ਦੇ ਨਾਲ ਜੋ ਹੈ ਉਹ ਨਿਗਰਾਨੀ ਕੀਤੀ ਜਾਵੇਗੀ। ਦੱਸ ਦਈਏ ਕਿ ਇਹ ਇਲਜ਼ਾਮ ਵਾਈਟ ਹਾਊਸ ਦੇ ਵੱਲੋਂ ਲਾਏ ਗਏ ਸਨ ਕਿ ਹਾਰਵਰਡ ਵਰਗੀ ਯੂਨੀਵਰਸਿਟੀ ਜੋ ਹੈ ਉਸ ਵਿੱਚ ਫੰਡਿੰਗ ਦੇ ਨਾਮ ਤੇ ਕੁਝ ਘਪਲੇ ਹੋ ਰਹੇ ਨੇ, ਯਾਨੀ ਕਿ ਕੁਝ ਫਰਾਡ ਜੋ ਹੈ ਉਹ ਪੈਸਿਆਂ ਨੂੰ ਲੈ ਕੇ ਹੋ ਰਿਹਾ ਹੈ। ਉਸ ਤੋਂ ਬਾਅਦ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਅਹਿਮ ਫੈਸਲਾ ਲਿਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਸੰਘੀ ਕਾਨੂੰਨ ਦੀ ਸਖਤੀ ਦੇ ਨਾਲ ਪਾਲਣਾ ਕਰਨ ਦੇ ਆਦੇਸ਼ ਜੋ ਨੇ ਉਹ ਦੇ ਦਿੱਤੇ ਨੇ।